ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ Hamdard Immigration Matters ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਸੰਬੰਧੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ, ਤੁਸੀਂ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਜਿੱਥੇ ਲਿਖਿਆ ਲਾਈਵ ਕਾਲ 6473667777। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਬਾਰੇ ਗੱਲ ਕਰਾਂਗੇ, ਰਿਫਿਊਜੀਜ਼ ਬਾਰੇ ਗੱਲ ਕਰਾਂਗੇ ਤੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਨ ਦੇ ਲਈ ਸਟੂਡੀਓ ਦੇ ਵਿੱਚ ਅੱਜ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਇਮੀਗ੍ਰੇਸ਼ਨ ਦੇ ਵਿੱਚ ਅੱਜ ਕੱਲ੍ਹ ਜੋ ਸਿਨੈਰੀਓ ਦੇਖਣ ਨੂੰ ਮਿਲ ਰਿਹਾ ਹੈ ਕਿ ਰਿਫਿਊਜੀ ਬਹੁਤ ਜ਼ਿਆਦਾ ਕਲੇਮ ਕਰਨ ਲੱਗ ਚੁੱਕੇ ਨੇ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਕਰ ਰਹੇ ਨੇ ਜੋ ਕਲੇਮ ਕਰ ਰਹੇ ਨੇ?
ਸਹੀ ਗਲਤ ਦਾ ਡੈਫੀਨੇਸ਼ਨ ਕਰਨਾ ਥੋੜਾ ਜਿਹਾ ਮੁਸ਼ਕਲ ਹੋਊਗਾ ਗੁਰਜੀਤ, ਕਿਉਂਕਿ ਜੋ ਰੈਫਿਊਜੀ ਦਾ ਡੈਫੀਨੇਸ਼ਨ ਹੈ ਉਹ ਸੈਕਸ਼ਨ 96 ਤੇ 97 ਦੇ ਥੱਲੇ ਆਉਂਦਾ ਹੈਗਾ। ਸੋ ਕਾਨੂੰਨ ਕਹਿੰਦਾ ਹੈਗਾ ਕਿ ਤੁਸੀਂ Refugee Claim ਕਰ ਸਕਦੇ ਹੋ ਜੇ ਤੁਹਾਨੂੰ ਫੀਅਰ ਆਫ ਪਰਸੀਕਿਊਸ਼ਨ ਹੈ, ਮਤਲਬ ਕਿ ਜੋ ਸਟੇਟ ਹੈ, ਸਰਕਾਰ ਹੈ, ਉਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਤੁਹਾਡੇ ਧਰਮ ਕਰਕੇ, ਤੁਹਾਡੀ ਪੋਲੀਟੀਕਲ ਇਨਕਲੀਨੇਸ਼ਨ ਕਰਕੇ, ਤੁਹਾਡੀ ਸੈਕਸ਼ੂਅਲ ਓਰੀਐਂਟੇਸ਼ਨ ਕਰਕੇ ਜਾਂ ਤੁਹਾਡਾ ਕਿਸੇ ਖਾਸ ਗਰੁੱਪ ਦਾ ਮੈਂਬਰ ਹੋਣ ਕਰਕੇ। ਦੂਜਾ ਹੈਗਾ ਤੁਹਾਨੂੰ ਜਾਨ ਦਾ ਖਤਰਾ ਹੈਗਾ, ਫੀਅਰ ਆਫ ਲਾਈਫ ਹੈਗਾ, ਸਰਕਾਰ ਤੋਂ ਨਹੀਂ, ਕਿਸੇ ਹੋਰ ਇੰਡੀਵਿਜੂਅਲ ਤੋਂ, ਤੇ ਤੁਹਾਨੂੰ ਪ੍ਰੋਟੈਕਸ਼ਨ ਨਹੀਂ ਮਿਲ ਰਹੀ ਤੇ ਤੁਸੀਂ ਦੇਸ਼ ਦੇ ਦੂਜੇ ਕਿਸੇ ਹਿੱਸੇ 'ਚ ਜਾ ਕੇ ਵੀ ਨਹੀਂ ਰਹਿ ਸਕਦੇ, ਉੱਥੇ ਵੀ ਪ੍ਰੋਟੈਕਸ਼ਨ ਨਹੀਂ ਮਿਲੂਗੀ, ਜਿਹਨੂੰ ਇੰਟਰਨਲ ਫਲਾਈਟ ਆਲਟਰਨੇਟਿਵ ਕਹਿੰਦੇ ਨੇ। ਸੋ ਜੇ ਕੋਈ ਵੀ ਇੰਡੀਵਿਜੂਅਲ ਇਹ ਗਰਾਊਂਡ ਪੂਰਾ ਕਰਦਾ ਹੈ, ਦੋਵਾਂ ਚੋਂ ਇੱਕ ਵੀ, ਤੇ ਉਹ Refugee Claim ਆਪਦਾ ਫਾਈਲ ਕਰ ਸਕਦਾ। ਤੇ ਦੂਜਾ ਜਿਹੜੀ ਸੁਪਰੀਮ ਕੋਰਟ ਆਫ ਕੈਨੇਡਾ ਦਾ ਇੱਕ ਡਿਸੀਜਨ ਹੈ ਸਿੰਘ ਵਰਸਸ ਕੈਨੇਡਾ, ਉਹਦੇ ਵਿੱਚੋਂ ਇਹ ਗੱਲ ਆਖੀ ਗਈ ਹੈ ਕਿ ਕੋਈ ਵੀ ਜਿਹੜਾ Refugee Claim ਕਰਦਾ ਹੈ ਉਹਨੂੰ ਫੇਅਰ ਹੀਅਰਿੰਗ ਮਿਲਣਾ ਜ਼ਰੂਰੀ ਹੈ। ਸੋ ਜਿਹੜਾ ਇਹ ਵਰਡ ਹੈਗਾ ਫੇਅਰ ਹੀਅਰਿੰਗ ਮਿਲਣਾ ਜ਼ਰੂਰੀ, ਸ਼ਾਇਦ ਲੋਕ ਇਸ ਚੀਜ਼ ਦਾ ਬਹੁਤ ਫਾਇਦਾ ਉਠਾ ਰਹੇ ਨੇ। ਉਹ ਕਿਉਂ ਫਾਇਦਾ ਉਠਾ ਰਹੇ ਨੇ ਕਿ ਜਿੰਨੇ ਜ਼ਿਆਦਾ ਲੋਕ ਕਲੇਮ ਕਰਨਗੇ, ਉਨੀ ਹੀਅਰਿੰਗ ਡੇਟ ਹੈ ਜਿਹੜੀ ਉਹ ਲੇਟ ਆਊਗੀ, ਉਨਾ ਚਿਰ ਉਹਨਾਂ ਨੂੰ ਵਰਕ ਪਰਮਿਟ ਹੈ ਜਿਹੜਾ ਉਹ ਮਿਲਦਾ ਰਹੂਗਾ। ਸੋ ਉਹ ਜਿਹੜੇ ਕੇਸ ਲਾਅ ਹੈ, ਕਾਨੂੰਨ ਹੈ ਜਿਹੜਾ, ਉਹ ਕਹਿੰਦਾ ਕਿ ਹਰ ਕਿਸ ਜੋ ਕੋਈ Refugee Claim ਕਰਦਾ ਉਹਨੂੰ ਫੇਅਰ ਹੀਅਰਿੰਗ ਮਿਲੇ। ਸੋ ਜਿਹੜਾ ਰਿਫਿਊਜੀ ਬੋਰਡ ਹੈ ਉਹ ਹਰ ਸਾਲ ਕਰੀਬਨ 50,000 ਕਲੇਮਸ ਨੂੰ ਜਿਹੜਾ ਫੈਸਲਾ ਕਰਨ ਦੀ ਕੈਪੈਸਿਟੀ ਰੱਖਦਾ। ਸੋ ਦਾ ਜੇ ਤਾਂ 50,000 ਕਲੇਮ ਆਉਣ ਤਾਂ ਇੱਕ ਸਾਲ 'ਚ ਸਾਰੇ ਕਲੇਮ ਨਿਬੇੜ ਦੂਗਾ। ਪਰ ਜੇ ਇੱਕ ਸਾਲ 'ਚ ਕਲੇਮ 50,000 ਤੋਂ ਜ਼ਿਆਦਾ ਆਉਣ ਤਾਂ ਬੈਕਲੌਗ ਹੋਣਾ ਸ਼ੁਰੂ ਹੋ ਜਾਊਗਾ। ਇਸ ਵੇਲੇ ਗੁਰਜੀਤ, ਜਿਹੜਾ ਬੈਕਲੌਗ ਹੈ ਉਹ ਕਰੀਬਨ 3 ਲੱਖ ਕੇਸਿਸ ਦਾ ਹੈਗਾ। ਸੋ 3 ਲੱਖ ਕਲੇਮ ਨੇ ਜਿਹੜੇ ਉਹ ਇਹ ਵੇਲੇ ਪੈਂਡਿੰਗ ਪਏ ਨੇ। ਸਿੱਧਾ ਮਤਲਬ ਹੈ ਕਿ ਤੁਹਾਡੀ ਵਾਰੀ 5 ਸਾਲ ਬਾਅਦ ਆਊਗੀ ਜੇ 50,000 ਕਲੇਮ ਹਰ ਸਾਲ ਫਾਈਲ ਕਰਦਾ। ਹੁਣ ਜਿੰਨਾ ਚਿਰ ਤੁਹਾਡੀ ਵਾਰੀ ਨਹੀਂ ਆਉਂਦੀ, ਓਨਾ ਚਿਰ ਤੁਹਾਨੂੰ ਵਰਕ ਪਰਮਿਟ ਹੈ ਜਿਹੜਾ ਉਹ ਮਿਲੀ ਜਾਊਗਾ। ਇਹ ਬਹੁਤ ਵੱਡੀ ਇੰਟਾਈਸਮੈਂਟ ਹੈਗੀ ਹੈ, ਇਹ ਬਹੁਤ ਵੱਡਾ ਇੱਕ ਲਾਲਚ ਵਾਲਾ ਫੈਕਟਰ ਹੈ ਕਿ ਜੇ ਮੈਂ Refugee Claim ਕਰਤਾ, ਮੈਨੂੰ ਵਰਕ ਪਰਮਿਟ ਮਿਲੀ ਜਾਣਾ, ਮੈਨੂੰ ਹੈਲਥ ਕਵਰੇਜ ਹੋਣੀ ਹੈ ਤੇ ਮੈਂ ਕੰਮ ਕਰ ਸਕਦਾ, ਮੈਂ ਰਹਿ ਸਕਦਾ ਤੇ ਮੇਰੀ ਹੈਲਥ ਵੀ ਕੈਨੇਡਾ ਗਵਰਨਮੈਂਟ ਹੈ ਜਿਹੜੀ ਉਹ ਕਵਰ ਕਰੂਗੀ।
ਬਟ ਉਹ ਕਿਤੇ ਟਰੈਵਲ ਨਹੀਂ ਕਰ ਸਕਦੇ?
ਬਿਲਕੁਲ ਜੀ। ਸੋ ਕਿਉਂਕਿ ਉਹਨਾਂ ਦਾ ਪਾਸਪੋਰਟ ਹੈ ਜਿਹੜਾ ਉਹ ਜਮ੍ਹਾਂ ਹੋ ਜਾਂਦਾ, ਉਸ ਤੋਂ ਬਾਅਦ ਉਹ ਜਾ ਨਹੀਂ ਸਕਦੇ। ਜੇ ਉਹ ਦੇਸ਼ ਛੱਡ ਕੇ ਚਲੇ ਜਾਂਦੇ ਆ ਤੇ ਫਿਰ ਉਹ ਵਾਪਸ ਨਹੀਂ ਆ ਸਕਦੇ। ਉਹਦਾ ਕਾਰਨ ਕੀ ਹੈ ਕਿ ਜਦੋਂ ਵੀ ਤੁਸੀਂ Refugee Claim ਕਰਦੇ ਹੋ ਤਾਂ ਕਾਨੂੰਨ ਦੇ ਮੁਤਾਬਕ ਇੱਕ ਅਨਇਨਫੋਰਸੇਬਲ ਰਿਮੂਵਲ ਆਰਡਰ, ਇੱਕ ਦੇਸ਼ ਨਿਕਾਲੇ ਦਾ ਆਰਡਰ ਜਿਹੜਾ ਲਾਗੂ ਨਹੀਂ ਕੀਤਾ ਜਾ ਸਕਦਾ, ਉਹ ਜਿਸ ਦਿਨ ਤੁਸੀਂ Refugee Claim ਕਰਦੇ ਹੋ ਉਸੇ ਦਿਨ ਤੁਹਾਨੂੰ ਮਿਲ ਜਾਂਦਾ ਹੈ। ਹੁਣ ਜਦ ਤੱਕ ਤੁਹਾਡੇ ਕੇਸ ਤੇ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਉਹਨੂੰ ਇਨਫੋਰਸ ਨਹੀਂ ਕੀਤਾ ਜਾ ਸਕਦਾ, ਮਤਲਬ ਤੁਹਾਡੇ ਤੇ ਉਹ ਲਾਗੂ ਨਹੀਂ ਕੀਤਾ ਜਾ ਸਕਦਾ। ਹੁਣ ਜਦੋਂ ਤੁਹਾਡੇ ਤੇ ਲਾਗੂ ਨਹੀਂ ਕੀਤਾ ਜਾ ਸਕਦਾ ਤਾਂ ਉਹ ਇਨਫੋਰਸੇਬਲ ਨਹੀਂ ਹੈਗਾ। ਪਰ ਜਦੋਂ ਹੀ ਤੁਸੀਂ ਦੇਸ਼ ਛੱਡ ਕੇ ਚਲੇ ਗਏ ਤਾਂ ਤੁਸੀਂ ਡਿਸਕ੍ਰਾਈਬਡ ਐਜ਼ ਪਰਸਨ ਐਜ਼ ਰਿਮੂਵਡ ਹੈਗੇ ਹੋ ਤੇ ਫਿਰ ਤੁਸੀਂ ਵਾਪਸ ਨਹੀਂ ਆ ਸਕਦੇ। ਤੇ ਦੂਜਾ ਜੇ ਜਾਣ ਦਾ ਜਿਹੜਾ ਪ੍ਰੋਸੈਸ ਹੈ, ਕਿਉਂਕਿ ਤੁਹਾਡਾ ਪਾਸਪੋਰਟ ਹੈ ਜਿਹੜਾ ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਕੋਲੇ ਹੋਣਾ ਹੈ ਤੇ ਤੁਸੀਂ ਬਿਨਾਂ ਪਾਸਪੋਰਟ ਤੋਂ ਟਰੈਵਲ ਨਹੀਂ ਕਰ ਸਕਦੇ। ਸੋ ਜੇ ਤੁਸੀਂ ਵਿੱਚ ਵਿਚਾਲੇ ਵਾਪਸ ਵੀ ਜਾਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਕਲੇਮ ਵਾਪਸ ਲੈਣਾ ਪੈਣਾ। ਕਲੇਮ ਵਿਡਰਾ ਕਰੂਗਾ ਕੋਰਟ, ਉਸ ਤੋਂ ਬਾਅਦ ਤੁਸੀਂ CBSA ਨੂੰ ਆਪਦੀ ਟਿਕਟ ਦਓਗੇ, ਫਿਰ ਉਹ ਦਿਨ ਉਹ ਅਰੇਂਜਮੈਂਟ ਕਰਨਗੇ ਕਿ ਤੁਹਾਡਾ ਪਾਸਪੋਰਟ ਉੱਥੇ ਅਵੇਲੇਬਲ ਹੋਵੇ ਤੇ ਤੁਸੀਂ ਟਰੈਵਲ ਕਰ ਸਕੋ।
ਮਤਲਬ ਕਿ ਡਾਇਰੈਕਟ ਉੱਥੇ ਪਾਸਪੋਰਟ ਆ ਜਾਏਗਾ?
ਹਾਂਜੀ, ਏਅਰਪੋਰਟ ਤੇ ਹੀ ਆਊਗਾ ਜੀ। ਜਦੋਂ ਤੁਹਾਨੂੰ ਸਿਕਿਉਰਿਟੀ ਦਾਖਲ ਕਰਾ ਕੇ ਤੁਹਾਨੂੰ ਜਹਾਜ਼ ਦੇ ਵਿੱਚ ਇਹ ਦਿੱਤਾ ਜਾਊਗਾ, ਉਹ ਤੋਂ ਪਹਿਲਾਂ ਨਹੀਂ ਦਿੱਤਾ ਜਾਊਗਾ। ਸੋ ਇਹ ਤਾਂ ਹੈਗਾ ਜੇ ਕਿਸੇ ਨੇ ਕਲੇਮ ਵਿੱਚੋਂ ਵਾਪਸ ਲੈਣਾ ਹੈਗਾ। ਹੁਣ ਮੰਨ ਲਓ ਤੁਹਾਡਾ ਕਲੇਮ ਹੈ ਜਿਹੜਾ ਉਹ ਪਾਸ ਹੋ ਗਿਆ ਤਾਂ ਤੁਹਾਨੂੰ ਪ੍ਰੋਟੈਕਟਡ ਪਰਸਨ ਦਾ ਸਟੇਟਸ ਮਿਲ ਗਿਆ। ਹੁਣ ਪ੍ਰੋਟੈਕਟਡ ਪਰਸਨ ਦਾ ਸਟੇਟਸ ਮਿਲਣ ਤੋਂ ਬਾਅਦ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸ ਐਪਲੀਕੇਸ਼ਨ ਲਾਉਣੀ ਹੈ। ਹੁਣ ਇਹ ਜ਼ਰੂਰੀ ਨਹੀਂ ਕਿ ਕੋਰਟ ਕਿੰਨੇ ਕਲੇਮ ਮਨਜ਼ੂਰ ਕਰਦਾ ਹੈ ਕਿ ਉਹ ਸਭ ਨੂੰ ਹੀ ਪਰਮਨੈਂਟ ਰੈਜ਼ੀਡੈਂਸ ਉਸੇ ਸਾਲ ਮਿਲ ਜਾਣੀ ਹੈ। ਪਰਮਨੈਂਟ ਰੈਜ਼ੀਡੈਂਸ ਦਾ ਇੱਕ ਕੋਟਾ ਹੈਗਾ, ਸੋ ਉਹ ਕੋਟੇ ਤੋਂ ਵੱਧ ਇਮੀਗ੍ਰੈਂਟ ਨਹੀਂ ਬਣ ਸਕਦੇ। ਹਾਂ, ਤੁਹਾਡਾ ਪ੍ਰੋਟੈਕਟਡ ਪਰਸਨ ਦਾ ਸਟੇਟਸ ਹੈ, ਉਹ ਬਿਲਕੁਲ ਵਾਜਬ ਹੈ, ਤੁਹਾਨੂੰ ਕੈਨੇਡਾ ਚੋਂ ਰਿਮੂਵ ਨਹੀਂ ਕੀਤਾ ਜਾ ਸਕਦਾ। ਤੁਹਾਡੇ ਆਲਮੋਸਟ ਅਧਿਕਾਰ ਪਰਮਨੈਂਟ ਰੈਜ਼ੀਡੈਂਟ ਵਰਗੇ ਨੇ, ਪਰ ਹਲੇ ਤੁਸੀਂ ਪਰਮਨੈਂਟ ਰੈਜ਼ੀਡੈਂਟ ਨਹੀਂ ਹੋਏ। ਉਸ ਤੋਂ ਬਾਅਦ ਤੁਸੀਂ ਆਪਦਾ ਕੇਸ ਅਪਲਾਈ ਕਰਦੇ ਹੋ ਪੀਆਰ ਲਈ ਤੇ ਫਿਰ ਉਹਦੇ ਤੇ ਕਰੰਟਲੀ ਵੇਟਿੰਗ ਟਾਈਮ ਹੈ ਜਿਹੜਾ ਉਹ ਕਰੀਬਨ 24 ਮਹੀਨੇ ਤੋਂ 36 ਮਹੀਨੇ ਹੈ, ਕਿਉਂਕਿ ਉਹ ਨੰਬਰਸ ਘਟ ਗਏ ਨੇ ਤੇ ਓਨਾ ਟਾਈਮ ਵੱਧ ਗਿਆ ਹੈਗਾ। ਹਾਂ, ਉਹਨੂੰ ਉਹ ਇੰਨਾ ਜ਼ਰੂਰੀ ਨਹੀਂ ਕਿਉਂਕਿ ਬੰਦੇ ਕੋਲ ਪ੍ਰੋਟੈਕਟਡ ਪਰਸਨ ਸਟੇਟਸ ਹੈ, ਉਹ ਕੈਨੇਡਾ 'ਚ ਰਹਿ ਰਿਹਾ ਹੈਗਾ।
ਇਹਦੇ ਨਾਲ ਨਾਲ ਜੇ ਕੋਈ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੂੰ ਤੁਸੀਂ ਕਨਕਰੈਂਟ ਜਾਂ ਸਬਸੀਕੁਐਂਟ ਐਪਲੀਕੇਸ਼ਨ ਕਰ ਸਕਦੇ ਹੋ। ਕਨਕਰੈਂਟ ਦਾ ਮਤਲਬ ਹੈ ਕਿ ਜਦੋਂ ਮੈਂ ਪੀਆਰ ਹੋਵਾਂ, ਉਹ ਮੇਰੇ ਨਾਲ ਪੀਆਰ ਹੋ ਜਾਣ। ਸਬਸੀਕੁਐਂਟ ਦਾ ਮਤਲਬ ਹੈ ਕਿ ਪਹਿਲਾਂ ਮੈਂ ਪੀਆਰ ਹੋਵਾਂ, ਉਹ ਤੋਂ ਬਾਅਦ ਉਹਨਾਂ ਦੀ ਅਰਜ਼ੀ ਦਾਖਲ ਕਰਾਂ ਮੈਂ। ਇਹ ਤਾਂ ਹੋ ਗਿਆ ਜੇ ਤੁਸੀਂ ਪੀਆਰ ਬਣ ਜਾਂਦੇ ਹੋ। ਹੁਣ ਪੀਆਰ ਬਣ ਗਏ ਤੁਸੀਂ, ਉਸ ਤੋਂ ਬਾਅਦ ਤੁਸੀਂ ਆਪਣੇ ਦੇਸ਼ ਚਲੇ ਜਾਂਦੇ ਹੋ।
ਸਰ, ਪਹਿਲੇ ਕਾਲ।
ਜੀ, ਜ਼ਰੂਰ।
ਕਾਲ ਕੱਟ ਹੋ ਚੁੱਕੀ ਹੈ, ਤਾਂ ਜਿਹੜੇ ਦਰਸ਼ਕਾਂ ਨੇ ਕਾਲ ਕੀਤੀ ਸੀ, ਉਹ ਪਲੀਜ਼ ਦੁਬਾਰਾ ਕਰ ਲੈਣ। ਕਾਲਿੰਗ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ। ਜੀ ਸਰ।
ਸੋ ਉਹ ਪੀਆਰ ਹੋਣ ਤੋਂ ਬਾਅਦ ਆਪਣੇ ਦੇਸ਼ ਚਲੇ ਜਾਂਦੇ ਨੇ। ਜਦੋਂ ਦੇਸ਼ ਤੋਂ ਵਾਪਸ ਆਉਂਦੇ ਨੇ, ਤਾਂ ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਆਫੀਸਰ ਹੈ, ਉਹਨੂੰ ਇਹ ਸਵਾਲ ਕਰੂਗਾ ਵੀ ਤੂੰ Refugee Claim ਕੀਤਾ ਹੈਗਾ, ਤੂੰ ਉਹ ਦੇਸ਼ ਜਿੱਥੋਂ ਤੈਨੂੰ ਖਤਰਾ ਸੀ, ਤੂੰ ਉੱਥੇ ਵਾਪਸ ਗਿਆ ਹੈ, ਕੀ ਤੈਨੂੰ ਖਤਰਾ ਟਲ ਗਿਆ? ਜੇ ਉਹ ਬੰਦਾ ਕਹਿੰਦਾ, ਹਾਂਜੀ, ਮੈਨੂੰ ਖਤਰਾ ਟਲ ਗਿਆ, ਕੋਈ ਖਤਰਾ ਨਹੀਂ, ਤਾਂ ਉਹਦੇ ਕਲੇਮ ਨੂੰ ਵੇਕੇਟ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ, ਮਤਲਬ ਉਹਦੀ ਪੀਆਰ ਵਾਪਸ ਲੈਣ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਉਹਦਾ ਕਾਰਨ ਹੈਗਾ ਕਿ ਜੇ ਤੁਸੀਂ ਅੱਜ ਕਹਿੰਦੇ ਹੋ ਕਿ ਮੈਨੂੰ ਉਹ ਦੇਸ਼ ਤੋਂ ਖਤਰਾ ਹੈ ਤੇ ਫਿਰ ਤੁਸੀਂ ਉਸੇ ਦੇਸ਼ ਵਾਪਸ ਚਲੇ ਜਾਂਦੇ ਹੋ, ਤਾਂ ਇਹਦਾ ਮਤਲਬ ਤੁਹਾਨੂੰ ਉਹ ਦੇਸ਼ ਤੋਂ ਕੋਈ ਖਤਰਾ ਨਹੀਂ। ਤੁਹਾਡਾ ਕਲੇਮ ਵੇਕੇਟ ਕਰਕੇ, ਤੁਹਾਡਾ ਜਿਹੜਾ ਸੀਜ਼ ਕਰਕੇ ਤੇ ਤੁਹਾਡੇ ਵਾਪਸ ਜਾਣ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ। ਹਰ ਸਾਲ ਕਰੀਬਨ ਕਰੀਬਨ 1200 ਤੋਂ 1500 ਲੋਕ ਨੇ ਜਿਹੜੇ ਉਹਨਾਂ ਨੂੰ ਕਲੇਮ ਸੀਜ਼ ਕਰਕੇ ਵਾਪਸ ਭੇਜਿਆ ਜਾਂਦਾ ਹੈਗਾ। ਸੋ ਇੰਨਾ ਵੱਡਾ ਨੰਬਰ ਹੈਗਾ ਜਿੱਥੇ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ ਕਿ ਉਹ ਦੇਸ਼ ਵਾਪਸ ਨਹੀਂ ਜਾ ਸਕਦੇ।
ਈਵਨ ਪੀਆਰ ਹੋਣ ਤੋਂ ਬਾਅਦ ਵੀ?
ਬਾਅਦ ਵੀ, ਬਿਲਕੁਲ ਜੀ।
ਲੋਕਾਂ ਨੂੰ ਨੌਲੇਜ ਨਹੀਂ ਹੈ ਇਸ ਬਾਰੇ।
ਹਾਂਜੀ, ਉਸ ਤੋਂ ਬਾਅਦ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਮੈਨੂੰ ਤਾਂ ਹਾਲੇ ਵੀ ਖਤਰਾ ਹੈਗਾ, ਫਿਰ ਉਹ ਸਵਾਲ ਕਰੂਗੇ, ਜੇ ਖਤਰਾ ਹੈਗਾ ਤੇ ਫਿਰ ਤੁਸੀਂ ਉੱਥੇ ਗਏ ਕਿਵੇਂ? ਜੇ ਤੁਸੀਂ ਉੱਥੇ ਕਹਿੰਦੇ ਹੋ ਜੀ ਮੈਂ ਤਾਂ ਲੁਕ ਛੁਪ ਕੇ ਗਿਆ ਤੇ ਮੈਂ ਘਰੋਂ ਬਾਹਰ ਨਹੀਂ ਨਿਕਲਦਾ ਸੀ ਤੇ ਮੈਨੂੰ ਆਹ ਕਾਰਨ ਸੀ, ਮੇਰੇ ਮਾਪਿਓ ਦੀ ਮੌਤ ਹੋ ਗਈ ਜਾਂ ਕੋਈ ਬਹੁਤ ਬਿਮਾਰ ਹੈਗਾ ਤੇ ਮੈਨੂੰ ਖਤਰਾ ਅੱਜ ਵੀ ਹੈਗਾ, ਫਿਰ ਸ਼ਾਇਦ ਉਹ ਤੁਹਾਡੇ ਤੇ ਇਨਵੈਸਟੀਗੇਸ਼ਨ ਬਿਠਾਵੇ ਪਰ ਤੁਹਾਡੇ ਕਲੇਮ ਨੂੰ ਸੀਜ਼ ਕਰਨ ਦਾ ਆਰਡਰ ਨਾ ਦੇਵੇ। ਜੇ ਉੱਥੋਂ ਪਤਾ ਲੱਗਦਾ ਕਿ ਹਾਂ, ਤੁਸੀਂ ਸੱਚੀ ਲੁਕ ਛਿਪ ਕੇ ਰਹੇ ਸੀਗੇ, ਤੁਹਾਡੇ ਕੋਲ ਸਬੂਤ ਹੈਗੇ ਨੇ, ਫਿਰ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਪਰ ਜੇ ਉੱਥੋਂ ਗੱਲ ਸਾਹਮਣੇ ਆ ਜਾਂਦੀ ਹੈ ਕਿ ਤੁਸੀਂ ਝੂਠ ਬੋਲ ਰਹੇ ਸੀ, ਤੁਹਾਡਾ ਸੋਸ਼ਲ ਮੀਡੀਆ ਦੇਖਿਆ ਜਾਂਦਾ, ਤੁਸੀਂ ਉੱਥੇ ਜਾ ਕੇ ਕਿਤੇ ਕਾਫੀ ਪੀ ਰਹੇ ਸੀ ਜਾਂ ਕਿਤੇ ਲੰਚ ਲਈ, ਡਿਨਰ ਲਈ ਗਏ ਸੀ ਜਾਂ ਕਿਤੇ ਵਿਆਹ ਅਟੈਂਡ ਕਰਨ ਗਏ ਸੀ, ਤੇ ਫਿਰ ਤੁਹਾਡੇ ਲਈ ਉਹ ਬਹੁਤ ਵੱਡਾ ਖਤਰਾ ਹੋ ਜਾਂਦਾ ਹੈ, ਕਿਉਂਕਿ ਜੇ ਉਹ ਪਬਲਿਕ ਡੋਮੇਨ ਦੇ ਵਿੱਚ ਚੀਜ਼ ਪਈ ਹੈ, ਉਹ ਤੁਹਾਡੇ ਖਿਲਾਫ ਯੂਜ਼ ਕੀਤੀ ਜਾ ਸਕਦੀ ਹੈ। ਇਹ ਤਾਂ ਹੋ ਗਿਆ ਜੇ ਤੁਸੀਂ ਪੀਆਰ ਬਣ ਜਾਂਦੇ ਹੋ ਤਾਂ ਤੁਹਾਨੂੰ ਕੀ ਇਸ਼ੂਜ਼ ਹੁੰਦੇ ਨੇ। ਹੁਣ ਮੰਨ ਲਓ ਕਿ ਤੁਹਾਡਾ ਕਲੇਮ ਨਾ ਮਨਜ਼ੂਰ ਹੋ ਜਾਂਦਾ ਹੈ। ਨਾ ਮਨਜ਼ੂਰ ਹੋਣ ਤੋਂ ਬਾਅਦ ਤੁਹਾਡੇ ਕੋਲੇ 15 ਦਿਨਾਂ ਦਾ ਟਾਈਮ ਹੈਗਾ ਜਿੱਥੇ ਤੁਸੀਂ ਉਸ ਦੀ ਅਪੀਲ ਹੈ ਜਿਹੜੀ ਉਹ ਇਮੀਗ੍ਰੇਸ਼ਨ ਅਪੀਲ ਡਿਵੀਜ਼ਨ ਦੇ ਵਿੱਚ ਉਹ ਪਾ ਸਕਦੇ ਹੈਗੇ ਹੋ। ਹੁਣ ਇਹ ਅਪੀਲ ਹੈ, ਇਹਦੇ ਵਿੱਚ ਤੁਸੀਂ ਇਹ ਦੱਸਣਾ ਹੈ ਕਿ ਕਿਹੜੇ ਕਾਰਨ ਨੇ ਜਿੱਥੇ ਪਹਿਲਾਂ ਫੈਸਲਾ ਕਰਨ ਵਾਲੇ ਜੱਜ ਨੇ ਗਲਤੀ ਕੀਤੀ ਹੈ, ਕਿਹੜਾ ਸਬੂਤ ਹੈ ਜਿਹਨੂੰ ਉਹਨੇ ਅੱਖੋਂ ਪਰੋਖੇ ਕਰਤਾ, ਕਿਹੜੇ ਸਬੂਤ ਨੂੰ ਉਹਨੇ ਸਹੀ ਤਰ੍ਹਾਂ ਐਨਾਲਾਈਜ਼ ਨਹੀਂ ਕੀਤਾ, ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਸੀ ਤੇ ਉੱਥੇ ਉਹਨੇ ਕੀ ਸਮਝਿਆ। ਜੇ ਇਹ ਗੱਲ ਤੁਸੀਂ ਪ੍ਰੂਵ ਕਰ ਦਿੰਦੇ ਹੋ ਕਿ ਉਹ ਫੈਸਲਾ ਗਲਤ ਹੈ, ਤਾਂ ਜਿਹੜਾ ਇਮੀਗ੍ਰੇਸ਼ਨ ਅਪੀਲ ਡਿਵੀਜ਼ਨ ਹੈ, ਉਹ ਦੋ ਫੈਸਲੇ ਕਰ ਸਕਦਾ ਹੈ। ਇੱਕ ਫੈਸਲਾ ਇਹ ਹੈਗਾ ਕਿ ਇਹ ਕਲੇਮ ਨੂੰ ਨਵੇਂ ਜੱਜ ਨੂੰ ਦਿੱਤਾ ਜਾਵੇ। ਦੂਜਾ ਇਹ ਫੈਸਲਾ ਹੈਗਾ ਕੀਤਾ ਜਾ ਸਕਦਾ ਹੈ ਕਿ ਇਹਦਾ ਕਲੇਮ ਮਨਜ਼ੂਰ ਕਰ ਦਿੱਤਾ ਜਾਵੇ। ਸੋ ਉਸ ਤੋਂ ਬਾਅਦ ਮੰਨ ਲਓ ਜੇ ਉੱਥੇ ਥੋੜਾ ਹੋ ਜਾਂਦਾ, ਜੋ ਆਪਾਂ ਪਹਿਲਾਂ ਪ੍ਰੋਸੈਸ ਗੱਲ ਕੀਤੀ ਉਹ ਹੋਊਗੀ। ਹੁਣ ਜੇ ਮੰਨ ਲਓ ਉੱਥੇ ਵੀ ਨਹੀਂ ਹੁੰਦਾ, ਤੇ ਫਿਰ ਤੁਹਾਡੇ ਕੋਲ 15 ਦਿਨਾਂ ਦਾ ਟਾਈਮ ਹੈਗਾ ਉਹਨੂੰ ਫੈਡਰਲ ਕੋਰਟ ਆਫ ਕੈਨੇਡਾ ਦੇ ਵਿੱਚੋਂ ਅਪੀਲ ਕਰਨ ਲਈ। ਤੁਸੀਂ ਅਪੀਲ ਮਨਜ਼ੂਰ ਹੋ ਜਾਂਦੀ ਹੈ, ਦੁਬਾਰੇ ਤੁਹਾਡਾ ਕੇਸ ਵਾਪਸ ਨਵੇਂ ਜੱਜ ਕੋਲੇ ਆਉਂਦਾ ਹੈ, ਮਨਜ਼ੂਰੀ ਹੋ ਜਾਂਦੀ ਹੈ, ਵੈਲ ਐਂਡ ਗੁੱਡ। ਜੇ ਤੁਹਾਡਾ ਫੈਡਰਲ ਕੋਰਟ ਕੇਸ ਹੈ ਜਿਹੜਾ ਰਿਫਿਊਜ਼ ਕਰ ਦਿੰਦਾ ਹੈ, ਇੱਕ ਸਾਲ ਭਰ ਤੱਕ ਤੁਹਾਡੇ ਕੋਲ ਕੋਈ ਵੀ ਅਰਜ਼ੀ ਦਾਖਲ ਕਰਨ ਦੀ ਇਜਾਜ਼ਤ ਨਹੀਂ ਹੈ, ਗੁਰਜੀਤ। ਇਹ ਲੋਕਾਂ ਨੂੰ ਜਾਣਕਾਰੀ ਨਹੀਂ। ਉਹ ਜਦੋਂ ਫੈਡਰਲ ਕੋਰਟ ਕਰਦਾ ਹੈ ਤੇ ਬਹੁਤ ਸਾਰੇ ਇਹੋ ਜਿਹੇ ਕਰਪਟ ਪ੍ਰੈਕਟੀਸ਼ਨਰ ਨੇ ਜਾਂ ਗੋਸਟ ਪ੍ਰੈਕਟੀਸ਼ਨਰ ਨੇ ਜਿਹੜੇ ਇਦਾਂ ਕੇਸ ਲਾਉਂਦੇ ਨੇ ਕਿ ਕਲਾਇੰਟ ਆਪਦਾ ਕੇਸ ਆਪ ਲਾ ਰਿਹਾ ਹੈ, ਉਹਦੀ ਕੋਈ ਅਰਜ਼ੀ ਐਚਐਨਸੀ ਦੀ ਲਾਤੀ ਜਾਂ ਕੋਈ ਹੋਰ ਅਰਜ਼ੀ ਲਾਤੀ, ਜਿਹੜੀ ਕਿ ਅਰਜ਼ੀ ਨਹੀਂ ਲੱਗ ਸਕਦੀ। ਇੱਕ ਸਾਲ ਦਾ ਸਮਾਂ ਹੈਗਾ ਜਿੱਦੇ ਤੋਂ ਤੁਹਾਡਾ ਕਲੇਮ ਮਨਜ਼ੂਰ ਹੋ ਗਿਆ ਨਾ, ਸੌਰੀ, ਨਾ ਮਨਜ਼ੂਰ ਹੋਇਆ ਫੈਡਰਲ ਕੋਰਟ ਚੋਂ, ਉਹ ਤੋਂ ਇੱਕ ਸਾਲ ਦੇ ਸਮੇਂ 'ਚ ਤੁਸੀਂ ਕੋਈ ਅਰਜ਼ੀ ਨਹੀਂ ਕਰ ਸਕਦੇ। ਹੁਣ ਇਹ ਸਮਾਂ ਹੈਗਾ ਜਿੱਥੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਕੋਲੇ ਤੁਹਾਡੀ ਫਾਈਲ ਆ ਜਾਣੀ ਹੈ ਤੇ CBSA ਦਾ ਇਹ ਮੈਂਡੇਟ ਹੈ ਕਿ ਜੇ ਬੰਦੇ ਦੇ ਆਪਦੀ ਅਪੀਲ ਦਲੀਲ ਖਤਮ ਹੋ ਗਈ, ਤਾਂ ਉਹਨਾਂ ਨੇ ਜੋ ਅਨਇਨਫੋਰਸੇਬਲ ਰਿਮੂਵਲ ਆਰਡਰ ਦੇ ਥੱਲੇ ਹੈਗਾ ਤਾਂ ਉਹ ਇਨਫੋਰਸੇਬਲ ਹੋ ਜਾਂਦਾ ਹੈ। ਮਤਲਬ ਤੁਹਾਡਾ ਕਾਨੂੰਨੀ ਚਾਰਾਜੋਈ ਦੇ ਸਾਰੇ ਹੱਕ ਖਤਮ ਹੋ ਗਏ। ਸੋ ਜਿਹੜਾ ਰਿਮੂਵਲ ਆਰਡਰ ਹੈ ਉਹ ਲਾਗੂ ਹੋ ਗਿਆ। ਉਸ ਤੋਂ ਬਾਅਦ ਉਹ ਤੁਹਾਨੂੰ ਸੱਦਦੇ ਨੇ ਰਿਮੂਵਲ ਦੀ ਕਾਰਵਾਈ ਸ਼ੁਰੂ ਕਰਨ ਲਈ। ਹੁਣ ਉਹਨਾਂ ਦਾ ਟਾਰਗੇਟ ਕੀ ਹੁੰਦਾ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਇਸ ਬੰਦੇ ਨੂੰ ਰਿਮੂਵ ਕਰ ਦਿੱਤਾ ਜਾਵੇ, ਕਿਉਂਕਿ ਇੱਕ ਸਾਲ ਤੋਂ ਬਾਅਦ ਉਹਨੂੰ ਹੋਰ ਕੋਈ ਅਰਜ਼ੀ ਲਾਉਣ ਦੀ ਮਨਜ਼ੂਰੀ ਹੈ। ਸੋ ਜਿੰਨਾ ਚਿਰ ਉਹ ਅਰਜ਼ੀ ਤੇ ਫੈਸਲਾ ਨਹੀਂ ਹੁੰਦਾ, ਫਿਰ ਉਹਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਸੋ ਉਹਨਾਂ ਦਾ ਟਾਰਗੇਟ ਹੈ ਕਿ ਉਹਦੇ ਵਿੱਚ ਵਿੱਚ ਰਿਮੂਵ ਕੀਤਾ ਜਾਵੇ। ਹੁਣ ਤੁਹਾਡੀ ਐਚਐਨਸੀ ਅਰਜ਼ੀ ਲੱਗੀ ਹੈ, ਉਹਦਾ ਕੋਈ ਵੀ ਮਤਲਬ ਨਹੀਂ ਹੈਗਾ। ਇਹ ਬਹੁਤ ਲੋਕਾਂ ਨਾਲ ਧੋਖਾਧੜੀ ਹੋ ਰਹੀ ਹੈ ਜੀ ਕਿ ਫੈਡਰਲ ਕੋਰਟ ਰਿਫਿਊਜ਼ ਹੋਇਆ ਤੇ ਉਹਦੀ ਐਚਐਨਸੀ ਫਾਈਲ ਕਰਤੀ, ਉਹਦਾ ਕੋਈ ਮਤਲਬ ਨਹੀਂ ਹੈਗਾ। ਹੁਣ ਜਦੋਂ ਤੁਸੀਂ ਇੱਕ ਸਾਲ ਦਾ ਸਮਾਂ ਜੇ ਬੀਤਦਾ ਨਹੀਂ ਹੈਗਾ, ਉਹਦੇ ਵਿੱਚ ਵਿੱਚ ਤੁਹਾਨੂੰ ਸੱਦਿਆ ਜਾਂਦਾ ਹੈ। ਤੁਹਾਡਾ ਪਾਸਪੋਰਟ ਹੈ ਜਿਹੜਾ ਉਹ ਵੈਲਿਡ ਹੈਗਾ, ਤੁਹਾਡੇ ਕੋਲ ਕੋਈ ਲੀਗਲ ਇੰਪੈਡੀਮੈਂਟ ਨਹੀਂ, ਮਤਲਬ ਕੋਈ ਰੋਕ ਨਹੀਂ ਹੈਗੀ ਕਿ ਤੁਹਾਨੂੰ ਨਾ ਰਿਮੂਵ ਕੀਤਾ ਜਾਵੇ। ਤੁਹਾਨੂੰ ਰਿਮੂਵ ਕਰਨ ਦੀ ਕਾਰਵਾਈ ਹੈ ਜਿਹੜੀ ਸ਼ੁਰੂ ਕੀਤੀ ਜਾਊਗੀ। ਹੁਣ ਇਸ ਦੇ ਦੌਰਾਨ ਜੇ ਤੁਹਾਡੇ ਕੋਲ ਅਧਿਕਾਰ ਹੈ ਕਿ ਰਿਮੂਵਲ ਹੋ ਰਿਹਾ ਹੈ, ਤੁਹਾਡਾ ਪੂਰਾ ਹੱਕ ਹੈ ਕਿ ਤੁਸੀਂ ਉਹਨੂੰ ਅੱਗੇ ਪਾ ਸਕਦੇ ਹੋ, ਜਿਹਨੂੰ ਡੈਫਰਲ ਕਿਹਾ ਜਾਂਦਾ ਹੈ। ਡੈਫਰਲ ਆਫ ਰਿਮੂਵਲ, ਮਤਲਬ ਤੁਹਾਡੇ ਰਿਮੂਵਲ ਨੂੰ ਡੈਫਰ ਕੀਤਾ ਜਾਵੇ, ਅੱਗੇ ਪਾਇਆ ਜਾਵੇ, ਤੁਹਾਨੂੰ ਦੇਸ਼ੋਂ ਨਾ ਕੱਢਿਆ ਜਾਵੇ। ਹੁਣ ਇਹ ਜਿਹੜਾ ਡੈਫਰਲ ਦਾ ਪ੍ਰੋਸੈਸ ਹੈ ਗੁਰਜੀਤ, ਇਹ ਇੱਕ ਕੰਪਲਿਕੇਟਿਡ ਪ੍ਰੋਸੈਸ ਹੈ। ਸੋ ਜੇ ਸਰਕਾਰ ਨੇ ਉਸ ਏਜੰਸੀ ਨੂੰ, ਜਿਹੜੇ ਲਾਅ ਐਨਫੋਰਸਮੈਂਟ ਨੂੰ ਇਹ ਇਜਾਜ਼ਤ ਦਿੱਤੀ ਹੈ ਕਿ ਜਿਹੜੇ ਬੰਦੇ ਦਾ ਰਿਮੂਵਲ ਆਰਡਰ ਇਨਫੋਰਸੇਬਲ ਹੋ ਗਿਆ, ਲਾਗੂ ਹੋ ਗਿਆ, ਉਹਨੂੰ ਕੱਢੋ, ਤਾਂ ਉਹ ਤੁਹਾਨੂੰ ਛੱਡਣਗੇ ਕਿਉਂ ਜੀ? ਉਹਨਾਂ ਨੂੰ ਤਾਂ ਅਧਿਕਾਰ ਹੈ ਨਾ, ਉਹਨਾਂ ਦਾ ਤਾਂ ਮੈਂਡੇਟ ਹੈ, ਉਹਨਾਂ ਦੀ ਤਾਂ ਜ਼ਿੰਮੇਵਾਰੀ ਹੈ ਤੁਹਾਨੂੰ ਰਿਮੂਵ ਕਰਨ ਲਈ।
ਐਕਸਕਿਊਜ਼ ਮੀ। ਸੋ ਜਿਹੜਾ ਡੈਫਰਲ ਹੈਗਾ, ਉਹ ਵੀ ਐ ਨਹੀਂ ਕਿ ਤੁਸੀਂ ਕੁਝ ਵੀ ਕਹਿ ਕੇ ਉਹਨੂੰ ਡੈਫਰ ਕਰਾ ਲਓਗੇ। ਉਹਦੇ ਲਈ ਵੀ ਸਫੀਸ਼ੀਐਂਟ ਸਿਗਨੀਫੀਕੈਂਟ ਤੁਹਾਡੇ ਕੋਲੇ ਕਾਰਨ ਹੋਣੇ ਚਾਹੀਦੇ ਨੇ। ਉਹ ਆਪਾਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ। ਹੁਣ ਮੰਨ ਲਓ ਤੁਹਾਡਾ ਪਾਸਪੋਰਟ ਵੈਲਿਡ ਨਹੀਂ ਹੈਗਾ, ਫਿਰ ਤੁਹਾਨੂੰ ਗੁਰਜੀਤ ਰਿਮੂਵ ਨਹੀਂ ਕੀਤਾ ਜਾ ਸਕਦਾ। ਫਿਰ ਚਾਹੇ ਫੈਡਰਲ ਕੋਰਟ ਚੋਂ ਇੱਕ ਸਾਲ ਦੇ ਸਮੇਂ ਦੇ ਵਿੱਚੋਂ ਉਹ ਤੁਹਾਨੂੰ ਕਹਿਣਗੇ ਕਿ ਤੂੰ ਆਪਦੀ ਪਾਸਪੋਰਟ ਲਈ ਅਰਜ਼ੀ ਕਰ। ਤੁਸੀਂ ਬਿਲਕੁਲ ਉਹਨਾਂ ਨਾਲ ਕੋਆਪਰੇਟ ਕਰੋ ਜੀ, ਆਪਦੀ ਪਾਸਪੋਰਟ ਲਈ ਅਰਜ਼ੀ ਕਰੋ। ਅਰਜ਼ੀ ਕਰਨ ਦੇ ਵਿੱਚੋਂ ਇੰਡੀਅਨ ਗਵਰਨਮੈਂਟ ਦੀ ਇਹ ਪਾਲਿਸੀ ਹੈ ਕਿ ਉਹ ਫੇਲਡ ਰੈਫਿਊਜੀ ਕਲੇਮੈਂਟਸ ਨੂੰ ਜਿਹੜਾ ਪਾਸਪੋਰਟ ਨਹੀਂ ਦਿੰਦੇ। ਜੇ ਪਾਸਪੋਰਟ ਨਹੀਂ ਦਿੰਦੇ ਤਾਂ ਟੈਕਨੀਕਲੀ ਤੁਹਾਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਰਿਮੂਵ ਨਹੀਂ ਕਰ ਸਕਦੀ। ਹੁਣ ਮੰਨ ਲਓ ਇੰਨੇ ਸਮੇਂ ਨੂੰ 1 ਸਾਲ ਦਾ ਸਮਾਂ ਬੀਤ ਗਿਆ ਹੋਇਆ ਹੈ। ਹੁਣ ਗੁਰਜੀਤ, ਤੁਹਾਨੂੰ ਬਿਨਾਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਤੇ ਰਿਮੂਵ ਨਹੀਂ ਕੀਤਾ ਜਾ ਸਕਦਾ। ਹੁਣ 1 ਸਾਲ ਦਾ ਸਮਾਂ ਗੁਜ਼ਰ ਗਿਆ, ਹੁਣ ਤੁਹਾਨੂੰ ਅਰਜ਼ੀ ਕਰਨ ਦਾ ਅਧਿਕਾਰ ਹੈਗਾ। ਇਹ ਸਮੇਂ ਦੌਰਾਨ ਤੁਸੀਂ ਆਪਦੀ ਐਚਐਨਸੀ ਐਪਲੀਕੇਸ਼ਨ ਵੀ ਕਰ ਸਕਦੇ ਹੋ। ਜੇ ਕੈਨੇਡਾ ਬਾਰਡਰ ਸਰਵਿਸਿਜ਼ ਸੋਚਦੀ ਹੈ ਕਿ ਹਾਂ, ਉਹਨਾਂ ਦੇ ਕੋਲ ਪਾਸਪੋਰਟ ਹੈਗਾ ਜਾਂ ਉਹ ਤੁਹਾਨੂੰ ਰਿਮੂਵ ਕਰਨ ਨੂੰ ਰੈਡੀ ਨੇ, ਉਹ ਪੀਆਰਆਰਏ, ਜਿਹਨੂੰ ਪ੍ਰਾ ਕਹਿੰਦੇ ਨੇ, ਪ੍ਰੀ ਰਿਮੂਵਲ ਰਿਸਕ ਅਸੈਸਮੈਂਟ, ਉਹ ਇਨੀਸ਼ੀਏਟ ਕਰ ਸਕਦੇ ਨੇ ਤੇ ਉਹਦੀ ਕਾਰਵਾਈ ਹੈ ਜਿਹੜੀ ਤੁਸੀਂ ਅਰਜ਼ੀ ਦਾਖਲ ਕਰਨੀ ਹੈ। ਜੇ ਅਰਜ਼ੀ ਦਾਖਲ ਕਰਨ ਤੋਂ ਫੈਸਲਾ ਹੋਊਗਾ, ਜੇ ਫੈਸਲਾ ਆ ਜਾਂਦਾ ਤੁਹਾਡੇ ਹੱਕ 'ਚ, ਤੁਸੀਂ ਪੀਆਰ ਹੋ ਜਾਂਦੇ ਹੋ। ਜੇ ਤੁਹਾਡੇ ਹੱਕ 'ਚ ਫੈਸਲਾ ਨਹੀਂ ਆਉਂਦਾ ਤਾਂ ਫਿਰ ਤੁਹਾਡੀ ਰਿਮੂਵਲ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ। ਹੁਣ ਇੱਥੇ ਫਿਰ ਅਗੇਨ ਪ੍ਰੋਸੈਸ ਆ ਗਿਆ ਕਿ ਜੇ ਤੁਹਾਡਾ ਪਾਸਪੋਰਟ ਵੈਲਿਡ ਨਹੀਂ, ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਪਰ ਜੇ ਤੁਹਾਡਾ ਪਾਸਪੋਰਟ ਵੈਲਿਡ ਹੈ ਤੇ ਪ੍ਰਾ ਨੈਗੇਟਿਵ ਆ ਗਿਆ ਤੇ ਫਿਰ ਤੁਹਾਨੂੰ ਬਿਲਕੁਲ ਰਿਮੂਵ ਕੀਤਾ ਜਾਊਗਾ। ਹੁਣ ਡੈਫਰਲ ਖਾਸ ਕਰਕੇ ਇਹਦੇ ਉੱਤੇ ਗੱਲ ਕਰਨੀ ਚਾਹੁੰਦਾ ਮੈਂ। ਮੰਨ ਲਓ ਕਿ ਤੁਹਾਨੂੰ ਇਹੋ ਜਿਹਾ ਕੋਈ ਸਰਕਮਸਟੈਂਸਸ ਹੈਗੀਆਂ ਨੇ, ਕੋਈ ਮੈਡੀਕਲ ਇਸ਼ੂ ਹੈਗਾ ਜਿੱਥੇ ਤੁਸੀਂ ਏਅਰ ਟਰੈਵਲ ਨਹੀਂ ਕਰ ਸਕਦੇ, ਤਾਂ ਫਿਰ ਤੁਹਾਨੂੰ ਧੱਕੇ ਨਾਲ ਫੜ ਕੇ ਜਹਾਜ਼ 'ਚ ਬਿਠਾ ਕੇ ਭੇਜਿਆ ਨਹੀਂ ਜਾ ਸਕਦਾ। ਤੇ ਫਿਰ ਤੁਸੀਂ ਜਦੋਂ ਡੈਫਰਲ ਦੀ ਅਰਜ਼ੀ ਕਰਦੇ ਹੋ, ਤੁਸੀਂ ਆਪਦੇ ਮੈਡੀਕਲ ਪ੍ਰੈਕਟੀਸ਼ਨਰ ਜਿਹੜਾ ਤੁਹਾਡਾ ਹੈਗਾ, ਡਾਕਟਰ ਹੈਗਾ, ਉਹਦੇ ਤੋਂ ਇਹ ਲਿਖਾ ਕੇ ਲਿਆਉਂਦੇ ਹੋ ਕਿ ਇਹਨੂੰ ਕੀ ਹੋਇਆ ਹੈਗਾ, ਕੀ ਇਹਦਾ ਇਲਾਜ ਹੋ ਰਿਹਾ ਹੈ, ਇਹ ਕਿਉਂ ਏਅਰ ਟਰੈਵਲ ਨਹੀਂ ਕਰ ਸਕਦਾ। ਇਹ ਅਰਜ਼ੀ ਹੈ ਜਿਹੜੀ ਉਹ ਤੁਸੀਂ ਦਾਖਲ ਕਰਨੀ ਹੈ। ਜਿਹੜਾ ਆਫੀਸਰ, ਰਿਮੂਵਲ ਆਫੀਸਰ ਤੁਹਾਡੇ ਨਾਲ ਡੀਲ ਕਰ ਰਿਹਾ ਹੈ, ਉਹਦੇ ਅਧਿਕਾਰ ਖੇਤਰ 'ਚ ਇਹ ਗੱਲ ਨਹੀਂ ਹੈਗੀ ਹੈ, ਕਿਉਂਕਿ ਉਹ ਕਿਹੜਾ ਮੈਡੀਕਲ ਪ੍ਰੈਕਟੀਸ਼ਨਰ ਹੈ, ਉਹਨੂੰ ਕਿਹੜਾ ਮੈਡੀਕਲ ਦੀ ਸਮਝ ਹੈਗੀ ਹੈ। ਸੋ ਫਿਰ ਉਹ ਆਪਦੇ ਜੋ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਡਾਕਟਰ ਨੇ, ਜਿਹੜੇ ਕਿ ਆਟਵਾ ਦੇ ਵਿੱਚ ਪੈਨਲ ਹੈਗਾ, ਉਹਨੂੰ ਭੇਜੂਗਾ। ਉਹ ਫੈਸਲਾ ਕਰਨਗੇ ਕਿ ਹਾਂ, ਇਹ ਫਿਟ ਟੂ ਟਰੈਵਲ ਹੈ ਜਾਂ ਫਿਟ ਟੂ ਟਰੈਵਲ ਨਹੀਂ ਹੈ। ਹੁਣ ਮੰਨ ਲਓ ਉਹ ਕਹਿੰਦੇ ਨੇ ਕਿ ਹਾਂ, ਇਹ ਫਿਟ ਟੂ ਟਰੈਵਲ ਨਹੀਂ, ਤੁਹਾਨੂੰ ਭੇਜਿਆ ਨਹੀਂ ਜਾਊਗਾ। ਹੁਣ ਉਹਨਾਂ ਦਾ ਡਾਕਟਰ ਕਹਿੰਦਾ ਕਿ ਫਿਟ ਟੂ ਟਰੈਵਲ ਹੈ, ਉਹ ਇਨੀਸ਼ੀਏਟ ਕਰਨਗੇ। ਜੇ ਉਹ ਇਨੀਸ਼ੀਏਟ ਕਰਨਗੇ, ਤੁਸੀਂ ਉਸ ਚੀਜ਼ ਨੂੰ ਕੋਰਟ ਦੇ ਵਿੱਚ ਉਹ ਚੈਲੰਜ ਕਰ ਸਕਦੇ ਹੋ ਤੇ ਤੁਹਾਡਾ ਜਿਹੜਾ ਰਿਮੂਵਲ ਹੈ ਉਹ ਡੈਫਰ ਹੋ ਜਾਊਗਾ ਜਦ ਤੱਕ ਕੋਰਟ ਫੈਸਲਾ ਨਹੀਂ ਕਰਦਾ ਹੈਗਾ।
ਇਹਦੇ ਨਾਲ ਨਾਲ ਇਹ ਤਾਂ ਇੱਕ ਐਗਜ਼ਾਮਪਲ ਹੋ ਗਿਆ। ਹੁਣ ਤੁਹਾਡੇ ਕੋਲੇ ਸਿਗਨੀਫੀਕੈਂਟ ਬਿਜ਼ਨਸ ਐਸੈਟਸ ਹੈਗੇ ਨੇ, ਤੁਹਾਡਾ ਕੋਈ ਕਾਰੋਬਾਰ ਚੱਲ ਰਿਹਾ ਹੈ। ਸੋ ਇੱਕ ਦਿਨ ਚ ਨਹੀਂ ਨਾ ਉਹ ਕਾਰੋਬਾਰ ਨੂੰ ਤੁਸੀਂ ਰੈਪ ਕਰਕੇ ਕਿਤੇ ਜਾ ਸਕਦੇ ਹੈਗੇ। ਉੱਥੇ 10 ਬੰਦੇ ਨੌਕਰੀ ਕਰਦੇ ਨੇ, ਉਹ 10 ਬੰਦਿਆਂ ਨੂੰ ਅਚਾਨਕ ਨੌਕਰੀ ਚੋਂ ਨਹੀਂ ਨਾ ਵਿਹਲਾ ਕੀਤਾ ਜਾ ਸਕਦਾ। ਸੋ ਉਹ ਵੀ ਇੱਕ ਡੈਫਰਲ ਦੇ ਇਸ਼ੂ ਹੋ ਸਕਦਾ ਹੈ। ਫਿਰ ਤੁਹਾਡੇ ਤੇ ਕੋਈ ਤੁਸੀਂ ਕੋਈ ਕਾਰ ਲਈ ਹੋਈ ਹੈਗੀ, ਉਹ ਤੇ ਸਿਗਨੀਫੀਕੈਂਟ ਲੋਨ ਹੈਗਾ, ਤੇ ਕਾਰ ਕਿੱਥੇ ਛੱਡ ਕੇ ਜਾਣੀ ਹੈ ਜੀ ਤੁਸੀਂ, ਤੇ ਲੋਨ ਕਿਹਨੇ ਦੇਣਾ ਹੈਗਾ? ਸੋ ਇਹ ਜਿਹੜੀਆਂ ਤਰੀਕਾ ਨੇ, ਤਰੀਕਾਕਾਰ ਨੇ, ਦੱਸਦੇ ਆ ਕਿ ਤੁਹਾਨੂੰ ਕਿਵੇਂ ਅੱਗੇ ਰਿਮੂਵਲ ਨੂੰ ਅੱਗੇ ਕਿਵੇਂ ਪਾਇਆ ਜਾ ਸਕਦਾ।
ਜੀ ਜੀ
ਹੁਣ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ ਤੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਗਿਆ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਮੈਨੂੰ ਹੁਣ ਵਰਕ ਪਰਮਿਟ ਨਹੀਂ ਮਿਲੂਗਾ, ਮੇਰਾ ਤਾਂ ਮੈਨੂੰ CBSA ਨੇ ਸੱਦ ਲਿਆ। ਇਹ ਬਿਲਕੁਲ ਗਲਤ ਹੈ ਜੀ। CBSA ਦਾ ਕੋਈ ਅਧਿਕਾਰ ਨਹੀਂ ਤੁਹਾਨੂੰ ਵਰਕ ਪਰਮਿਟ ਲੈਣ ਦਾ ਜਾਂ ਵਰਕ ਪਰਮਿਟ ਦੇਣ ਦਾ। ਉਹਨਾਂ ਦਾ ਕੰਮ ਹੈ ਦੇਸ਼ ਚੋਂ ਬਾਹਰ ਕੱਢਣਾ, ਇਹ ਕੰਮ ਹੈ। ਜਿਹੜਾ ਵਰਕ ਪਰਮਿਟ ਦੇਣਾ ਹੈ, ਉਹਦਾ ਅਧਿਕਾਰ ਤੁਹਾਨੂੰ ਜਿਹੜਾ ਇਮੀਗ੍ਰੇਸ਼ਨ ਮਹਿਕਮੇ ਕੋਲ ਹੈ। ਸੋ ਜਿਹੜਾ ਸੈਕਸ਼ਨ 206 ਹੈਗਾ, ਉਹ ਕਹਿੰਦਾ ਹੈਗਾ ਕਿ ਕਿਸੇ ਵੀ ਇੰਡੀਵਿਜੂਅਲ ਨੂੰ ਵਰਕ ਪਰਮਿਟ ਦਿੱਤਾ ਜਾ ਸਕਦਾ ਜੇ ਉਹਦੇ ਕੋਲ ਗੁਜ਼ਾਰਾ ਕਰਨ ਲਈ ਮੀਨਸ ਨਹੀਂ ਹੈਗੇ ਤੇ ਉਹ ਅਨਇਨਫੋਰਸੇਬਲ ਰਿਮੂਵਲ ਆਰਡਰ ਦੇ ਥੱਲੇ ਆ। ਹੁਣ ਜੇ ਰਿਮੂਵਲ ਆਰਡਰ ਲਾਗੂ ਹੋ ਗਿਆ ਪਰ ਤੁਹਾਨੂੰ ਬਾਹਰ ਕੱਢਿਆ ਨਹੀਂ ਜਾ ਸਕਦਾ, ਤਾਂ ਮਤਲਬ ਅਨਇਨਫੋਰਸੇਬਲ ਹੈ। ਪਾਸਪੋਰਟ ਤੁਹਾਡੇ ਕੋਲ ਹੈ ਨਹੀਂ, ਤੁਹਾਨੂੰ ਕੱਢਣ ਕਿਵੇਂ? ਜਦ ਤੱਕ ਉਹ ਤੁਹਾਨੂੰ ਨਹੀਂ ਰਿਮੂਵ ਕਰਦੇ, ਤੁਹਾਨੂੰ ਆਲਵੇਜ਼ ਵਰਕ ਪਰਮਿਟ ਹੈ ਜਿਹੜਾ ਮਿਲਦਾ ਜਾਣਾ। ਸੋ ਕੋਈ ਵੀ ਇੰਡੀਵਿਜੂਅਲ ਹੈ ਜਿਹਦਾ ਸਾਰੇ ਚਾਰਾਜੋਈ, ਕਾਨੂੰਨੀ ਚਾਰਾਜੋਈ ਫੇਲ ਹੋ ਗਈ, ਪਰ ਉਹਦਾ ਪਾਸਪੋਰਟ ਵੈਲਿਡ ਨਹੀਂ, ਉਹਨੂੰ ਬਿਲਕੁਲ ਹੈ ਜਿਹੜਾ ਵਰਕ ਪਰਮਿਟ ਹੈ ਉਹ ਮਿਲਦਾ ਜਾਣਾ ਹੈਗਾ ਜੀ। ਉਹ ਵਰਕ ਪਰਮਿਟ ਤੁਹਾਡੇ ਤੇ ਜਦੋਂ ਤੱਕ ਤੁਹਾਨੂੰ ਦੇਸ਼ ਚੋਂ ਨਹੀਂ ਕੱਢਿਆ ਜਾ ਸਕਦਾ। ਟੈਕਨੀਕਲੀ ਜੇ ਆਪਾਂ ਇੰਡੀਅਨ ਸਿਟੀਜ਼ਨ ਦੀ ਗੱਲ ਕਰੀਏ, ਜੇ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਗਿਆ ਤਾਂ ਤੁਹਾਨੂੰ ਕਦੇ ਵੀ ਨਹੀਂ ਕੱਢਿਆ ਜਾ ਸਕਦਾ ਤੇ ਤੁਹਾਨੂੰ ਵਰਕ ਪਰਮਿਟ ਮਿਲਦਾ ਰਹੂਗਾ। ਹੁਣ ਇੱਥੇ ਬਹੁਤ ਸਾਰੇ ਲੋਕਾਂ ਨੂੰ ਜਦੋਂ ਸੱਦਿਆ ਜਾਂਦਾ ਹੈ ਤਾਂ ਉਹਨਾਂ ਦੇ ਮਨ 'ਚ ਭੁਲੇਖਾ ਹੈ ਕਿ ਸਾਨੂੰ ਹੁਣ CBSA ਨੇ ਸੱਦ ਲਿਆ ਤੇ ਸਾਨੂੰ ਤਾਂ ਜਹਾਜ਼ 'ਚ ਬਿਠਾ ਕੇ ਉਹਨਾਂ ਨੇ ਭੇਜ ਦੇਣਾ। ਇਹ ਬਿਲਕੁਲ ਇਦਾਂ ਨਹੀਂ ਹੈਗਾ ਜੀ। ਇੱਕ ਕਾਨੂੰਨੀ ਪ੍ਰੋਸੈਸ ਹੈ ਤੇ ਅਫਸਰ ਦੀ ਇਹ ਜ਼ਿੰਮੇਵਾਰੀ ਹੈ ਉਹ ਕਾਨੂੰਨੀ ਪ੍ਰੋਸੈਸ ਨੂੰ ਪੂਰਾ ਕਰੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਰਿਮੂਵ ਕਰ ਸਕਦਾ। ਜੇ ਤੁਸੀਂ ਕੋਆਪਰੇਟ ਨਹੀਂ ਕਰਦੇ, ਤੁਹਾਨੂੰ ਸੱਦਿਆ ਤੇ ਤੁਸੀਂ ਕੋਆਪਰੇਸ਼ਨ ਨਹੀਂ ਦਿਖਾ ਰਹੇ, ਤੁਸੀਂ ਨਹੀਂ ਉੱਥੇ ਜਾ ਰਹੇ, ਤਾਂ ਤੁਹਾਡੇ ਖਿਲਾਫ ਹੈ ਜਿਹੜੀ ਉਹ ਕਾਨੂੰਨੀ ਕਾਰਵਾਈ ਸ਼ੁਰੂ ਕਰ ਸਕਦੇ ਨੇ। ਅਰੈਸਟ ਵਾਰੰਟ ਵੀ ਤੁਹਾਡੇ ਖਿਲਾਫ ਲਿਆ ਜਾ ਸਕਦਾ ਹੈਗਾ। ਸੋ ਸਭ ਤੋਂ ਜੋ ਇੰਪੋਰਟੈਂਟ ਗੱਲ ਹੈ ਉਹ ਹੈ ਕਿ ਜਦੋਂ ਤੁਹਾਨੂੰ ਸੱਦਿਆ ਜਾਂਦਾ ਹੈ, ਤੁਹਾਡਾ Refugee Claim ਫੇਲ ਹੋ ਗਿਆ, ਕਾਨੂੰਨੀ ਚਾਰਾਜੋਈ ਮੁੱਕ ਗਈ, ਤੁਹਾਨੂੰ ਕੈਨੇਡਾ ਬਾਰਡਰ ਸਰਵਿਸਿਜ਼ ਸੱਦ ਰਹੀ ਹੈ, ਤੁਸੀਂ ਅੰਡਰਗਰਾਉਂਡ ਨਾ ਹੋਵੋ ਜੀ, ਤੁਸੀਂ ਉਹਨਾਂ ਨਾਲ ਕੋਆਪਰੇਟ ਕਰੋ। ਮੈਂ ਬਹੁਤ ਇਹੋ ਜਿਹੇ ਲੋਕ ਦੇਖੇ ਨੇ ਜਿਹੜੇ ਪਹਿਲਾਂ ਕੋਆਪਰੇਟ ਨਹੀਂ ਕਰਦੇ, ਉਹ ਤੋਂ ਬਾਅਦ ਉਹਨਾਂ ਦੇ ਖਿਲਾਫ ਵਾਰੰਟ ਇਸ਼ੂ ਹੋ ਗਿਆ। ਮੈਂ ਆਪਦੇ ਐਕਸਪੀਰੀਅੰਸ ਦੇ ਨਾਲ ਉਹਨਾਂ ਦਾ ਵਾਰੰਟ ਕੈਂਸਲ ਕਰਾ ਕੇ ਉਹਨਾਂ ਨੂੰ ਦੁਬਾਰੇ ਵਰਕ ਪਰਮਿਟ ਦਵਾ ਕੇ, ਜੋ ਵੀ ਉਹਨਾਂ ਦੀ ਰਿਪੋਰਟਿੰਗ ਪ੍ਰੋਸੀਜਰ ਹੈ ਕਿ ਉਹ ਮਹੀਨੇ ਬਾਅਦ ਜਾ ਕੇ ਹਾਜ਼ਰੀ ਦੇ ਕੇ ਆਵਾਂ, ਉਹ ਪੋਸਿਬਿਲਿਟੀ ਹੁੰਦੀ ਹੈ। ਪਰ ਜੇ ਤੁਸੀਂ ਕੋਆਪਰੇਸ਼ਨ ਨਹੀਂ ਕਰਦੇ ਤੇ ਤੁਸੀਂ ਕਾਨੂੰਨ ਦੀ ਉਲੰਘਣਾ ਕਰਦੇ ਹੋ ਤੇ ਪਰਵਾਹ ਨਹੀਂ ਕਰਦੇ, ਤਾਂ ਫਿਰ ਤੁਹਾਡਾ ਕੇਸ ਮੁਸ਼ਕਲ ਹੋ ਜਾਂਦਾ ਹੈ। ਸੋ ਮੈਂ ਜੇ ਸਿਨੈਪਸਿਸ ਚ ਦੱਸਣਾ ਹੋਵੇ ਤਾਂ ਹੈਗਾ, ਜੇ ਤੁਹਾਡਾ Refugee Claim ਕੇਸ ਹੈ ਉਹ ਫੇਲ ਹੋ ਚੁੱਕਿਆ ਹੈ, ਤੁਹਾਡੇ ਖਿਲਾਫ ਇੱਕ ਰਿਮੂਵਲ ਆਰਡਰ ਹੈਗਾ, ਪਰ ਤੁਹਾਡੇ ਕੋਲੇ ਪਾਸਪੋਰਟ ਨਹੀਂ ਹੈਗਾ, ਵੈਲਿਡ ਪਾਸਪੋਰਟ, ਤਾਂ ਤੁਹਾਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਕੋਆਪਰੇਟ ਕਰੋ ਤੇ ਉਹ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਹੈ ਜਿਹੜਾ ਮਿਲਦਾ ਜਾਊਗਾ। ਉਸ ਤੋਂ ਬਾਅਦ ਪ੍ਰੋਸੈਸ ਇਹ ਹੈ, ਜੇ ਤੁਸੀਂ ਆਪਣੇ ਹਿਊਮੈਨਿਟੇਰੀਅਨ ਕੰਪੈਸ਼ਨੇਟ ਗਰਾਊਂਡਸ ਬਿਲਡ ਕਰਦੇ ਹੋ। ਸੋ ਇਹ ਐਚਐਨਸੀ ਅਰਜ਼ੀ ਇਹ ਨਹੀਂ ਕਿ ਮੈਨੂੰ ਐਚਐਨਸੀ ਅਰਜ਼ੀ ਕਰਨ ਦਾ ਅਧਿਕਾਰ ਹੈਗਾ ਤੇ ਮੈਂ ਅਰਜ਼ੀ ਕਰਦਾ, ਮਨਜ਼ੂਰ ਹੋ ਜੂ, ਇਦਾਂ ਬਿਲਕੁਲ ਨਹੀਂ ਹੁੰਦੀ ਜੀ। ਹਿਊਮੈਨਿਟੇਰੀਅਨ ਕੰਪੈਸ਼ਨੇਟ ਐਪਲੀਕੇਸ਼ਨ ਹੈ ਜਿਹੜੀ, ਉਹ ਇਹ ਕਹਿੰਦਾ ਸੈਕਸ਼ਨ 25 ਕਿ ਮਿਨਿਸਟਰ ਆਫ ਇਮੀਗ੍ਰੇਸ਼ਨ ਨੂੰ ਇਹ ਅਧਿਕਾਰ ਹੈ ਕਿ ਉਹ ਕਿਸੇ ਵੀ ਇੰਡੀਵਿਜੂਅਲ ਨੂੰ ਛੋਟ ਦੇ ਸਕਦਾ ਉਹ ਸਾਰੀਆਂ ਕੰਡੀਸ਼ਨਸ ਤੋਂ ਜੋ ਪਰਮਨੈਂਟ ਰੈਜ਼ੀਡੈਂਸ ਲਈ ਰਿਕੁਆਇਰਡ ਨੇ, ਇਨਸਾਨੀ ਤਰਸ ਦੇ ਆਧਾਰ ਤੇ। ਹੁਣ ਤੁਸੀਂ ਇਹ ਪ੍ਰੂਵ ਕਰਨਾ ਹੈ ਕਿ ਤੁਹਾਡੇ ਕੇਸ 'ਚ ਇਨਸਾਨੀ ਤਰਸ ਆਧਾਰ ਕੀ ਹੈਗਾ। ਸੋ ਜੇ ਤੁਸੀਂ ਸਬੂਤ ਇਕੱਠੇ ਕਰੋਗੇ, ਕੇਸ ਬਿਲਡ ਕਰੋਗੇ, ਅਲਟੀਮੇਟਲੀ ਤੁਹਾਡਾ ਕੇਸ ਮਨਜ਼ੂਰ ਹੋ ਜਾਊਗਾ। ਸੋ ਸਿੰਪਲੀ ਕਿ ਮੈਂ ਐਚਐਨਸੀ ਅਰਜ਼ੀ ਲਾਤੀ, ਮਨਜ਼ੂਰ ਨਹੀਂ ਹੋਊਗਾ। ਸੋ ਉਹਦੇ ਤੇ ਤੁਹਾਨੂੰ ਵਰਕ ਔਨ ਕਰਨਾ ਪੈਣਾ ਹੈ। ਤੇ ਦੂਜੀ, ਜਦੋਂ ਤੁਸੀਂ ਕਿਸੇ ਨੂੰ ਵੀ ਹਾਇਰ ਕਰਦੇ ਹੋ ਆਪਦੇ Refugee Claim ਲਈ ਜਾਂ ਸਬਸੀਕੁਐਂਟ ਜੋ ਤੁਹਾਡਾ ਪ੍ਰੋਸੈਸ ਚੱਲ ਰਿਹਾ ਹੈ, ਤਾਂ ਮੇਕ ਸ਼ੋਰ ਕਰੋ ਉਹ ਤੁਹਾਡੇ ਲਈ ਅਵੇਲੇਬਲ ਰਹੇ। ਬਹੁਤ ਸਾਰੇ ਇਹੋ ਜਿਹੇ ਇੰਡੀਵਿਜੂਅਲਸ ਨੇ ਜੀ ਜਿਹੜੇ ਜਦੋਂ ਸੀਬੀਐਸਏ ਬੁਲਾਉਂਦਾ, ਉਹਨੂੰ ਕਹਿੰਦਾ ਕਿ ਤੂੰ ਆਪੇ ਜਾਇਆ। ਐਦਾਂ ਨਹੀਂ ਹੋਣਾ ਚਾਹੀਦਾ ਜੀ। ਤੁਹਾਡੇ ਅਧਿਕਾਰ ਦੀ ਰੱਖਿਆ ਕਰਨੀ ਜ਼ਰੂਰੀ ਹੈ। ਉਹ ਤਾਂ ਹੀ ਪੋਸੀਬਲ ਹੋ ਸਕੂਗੀ ਜੇ ਤੁਹਾਡੇ ਨਾਲ ਤੁਹਾਡਾ ਕਾਉਂਸਲ ਉੱਥੇ ਪ੍ਰੈਜ਼ੈਂਟ ਹੋਊਗਾ। ਤੇ ਇਹਦੇ ਨਾਲ ਨਾਲ ਇਹ ਸਿਰਫ ਜਿਹਨਾਂ ਲੋਕਾਂ ਕੋਲੇ L3 licence ਹੈ, ਸਪੈਸ਼ਲਾਈਜੇਸ਼ਨ ਹੈ, ਉਹੀ ਇਹ ਏਰੀਆ ਪ੍ਰੈਕਟਿਸ ਕਰ ਸਕਦੇ ਨੇ। ਜਿਨ੍ਹਾਂ ਕੋਲੇ L3 licence ਨਹੀਂ ਹੈਗਾ, ਉਹ ਏਰੀਆ ਨੂੰ ਪ੍ਰੈਕਟਿਸ ਨਹੀਂ ਕਰ ਸਕਦੇ। ਸੋ ਜੇ ਤੁਹਾਨੂੰ ਕੋਈ ਸਲਾਹ ਦਿੰਦਾ ਹੈ, ਤੈਨੂੰ ਸੀਬੀਐਸਏ ਸੱਦਿਆ, ਤੂੰ ਅੰਡਰਗਰਾਉਂਡ ਹੋ ਜਾ, ਬਿਲਕੁਲ ਨਾ ਕਰੋ ਜੀ। ਰਾਦਰ ਕਿ ਸਾਨੂੰ ਫੋਨ ਕਰੋ, ਮੈਂ ਤੁਹਾਨੂੰ ਸਲਾਹ ਦਊਂਗਾ ਤੁਹਾਨੂੰ ਕਿਹੜੇ ਕਿਹੜੇ ਸਟੈਪਸ ਲੈਣੇ ਚਾਹੀਦੇ ਨੇ ਜਿੱਥੇ ਤੁਹਾਡੀ ਰਿਮੂਵਲ ਵੀ ਬਚ ਜਾਊਗਾ ਤੇ ਤੁਹਾਨੂੰ ਵਰਕ ਪਰਮਿਟ ਮਿਲ ਜਾਊਗਾ ਤੇ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਸੁਖਾਲੀ ਹੋ ਸਕੂਗੀ।
ਜੀ, ਤੇ ਸਰ, ਜਿਵੇਂ ਕਿ ਇਸ ਸਾਲ ਦੇ ਵਿੱਚ ਲੱਖਾਂ ਹੀ ਇੰਡੀਵਿਜੂਅਲਸ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਆ, ਤੇ ਆਹ ਸਾਲ ਦੇ ਵਿੱਚ ਤਾਂ ਹਰ ਰੋਜ਼ ਕਿੰਨੇ Refugee Claim ਦੇਖਣ ਨੂੰ ਮਿਲਦੇ ਹੋਣੇ ਆ, ਤੇ ਜਦੋਂ ਹੁਣ 3 ਲੱਖ ਆ ਤਾਂ ਆਹ ਸਾਲ ਖਤਮ ਹੋਊਗਾ, ਉਸ ਤੋਂ ਬਾਅਦ ਤਾਂ ਬਹੁਤ ਗਿਣਤੀ ਵੱਧ ਜੂਗੀ ਇਹਦੀ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਗੁਰਜੀਤ। ਇਹ ਕੁਝ ਮਹੀਨੇ ਪਹਿਲਾਂ, ਜੇ ਮੈਂ ਗਲਤ ਨਾ ਹੋਵਾਂ, ਫਰਵਰੀ ਦੇ ਅਰਾਊਂਡ ਇਹ ਨੰਬਰ ਸਿਰਫ 2,51,000 ਸੀਗਾ। ਤੋਂ ਫਰਵਰੀ ਤੋਂ ਮਈ ਐਂਡ ਆਉਂਦੇ ਆਉਂਦੇ ਇਹ 3 ਲੱਖ ਤੋਂ ਉੱਤੇ ਹੋ ਚੁੱਕਿਆ ਹੈਗਾ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇ ਇੰਨੇ ਕੁ ਮਹੀਨਿਆਂ 'ਚ ਇੰਨਾ ਹੋ ਗਿਆ ਤਾਂ ਸਾਲ ਐਂਡ ਤੱਕ ਇਹ ਨੰਬਰ ਨੇ ਕਿੱਥੇ ਪਹੁੰਚ ਜਾਣਾ ਹੈਗਾ। ਪਰ ਅਗੇਨ ਜਿਹੜੀ ਗਵਰਨਮੈਂਟ ਹੈਗੀ ਹੈ, ਉਹ ਕੋਈ ਕਾਨੂੰਨ 'ਚ ਤਬਦੀਲੀ ਨਹੀਂ ਲਿਆ ਰਹੀ ਜੀ। ਲਾਸਟ ਤਬਦੀਲੀ ਜਿਹੜੀ ਆਈ ਸੀ, ਉਹ 2012 'ਚ ਆਈ ਸੀ, ਰਿਫਿਊਜੀ ਰਿਫਾਰਮ ਐਕਟ ਜਿਹੜਾ ਆਇਆ ਸੀ। ਉਦੋਂ ਕੰਜ਼ਰਵੇਟਿਵ ਪਾਵਰ ਸੀ, ਉਹ ਮੈਜੋਰਿਟੀ ਸੀ। ਤੇ ਜੇ ਹੁਣ ਵੀ ਇਹ ਤੇ ਸਰਕਾਰ ਨੇ ਕੋਈ ਕਾਨੂੰਨੀ ਤਬਦੀਲੀ ਨਹੀਂ, ਇਹ ਕਿਸੇ ਪਬਲਿਕ ਪਾਲਿਸੀ ਨਾਲ ਹੋਣ ਵਾਲੀ ਤਬਦੀਲੀ ਨਹੀਂ ਹੈਗੀ ਹੈ। ਇਹਦੇ ਲਈ ਤੁਹਾਨੂੰ ਲਾਅ ਚੇਂਜ ਕਰਨਾ ਪੈਣਾ ਹੈਗਾ। ਸੋ ਜੇ ਇਹਦੇ ਤੇ ਵੀ ਉਹਨਾਂ ਨੇ ਨਾ ਇਨੈਕਟ ਕੀਤਾ ਤਾਂ ਇਹ ਮੁਸ਼ਕਲ ਹੈ ਜਿਹੜੀ, ਜਿਵੇਂ ਪਹਿਲਾਂ ਆਪਾਂ ਕਹਿੰਦੇ ਸੀਗੇ ਕਿ ਜਿਹੜੇ ਵਰਕਰਸ ਨੇ ਉਹਨਾਂ ਦੇ 18 18 ਮਹੀਨੇ ਪਰਮਿਟ ਵਧਾ ਕੇ ਪ੍ਰੋਬਲਮ ਐਗਜ਼ੈਜਰੇਟ ਹੋ ਗਈ, ਵੱਧ ਗਈ, ਉਵੇਂ ਜੇ ਰੈਫਿਊਜੀਜ਼ ਦੇ ਉੱਤੇ ਨਾ ਸਰਕਾਰ ਨੇ ਕੋਈ ਕਾਨੂੰਨੀ ਚੇਂਜ ਲਿਆਂਦਾ, ਇਹ ਪ੍ਰੋਬਲਮ ਵੀ ਵੱਧ ਕੇ ਬਹੁਤ ਵੱਡੀ ਐਗਜ਼ੈਜਰੇਸ਼ਨ ਆਪਣੇ ਸਾਹਮਣੇ ਦਿਖਣੀ ਸ਼ੁਰੂ ਹੋ ਜਾਣੀ ਹੈ ਜੀ। ਹਾਲੇ ਤਾਂ ਸਿਰਫ ਨੰਬਰਸ ਆਪਾਂ ਨੂੰ ਐਗਜ਼ੈਜਰੇਟਡ ਲੱਗਦੇ ਨੇ, ਫਿਰ ਆਪਾਂ ਨੂੰ ਦੁਬਾਰੇ ਰਿਐਲਿਟੀ 'ਚ ਵੀ ਦਿਖਣਾ ਸ਼ੁਰੂ ਹੋ ਜਾਊਗਾ ਕਿ ਕਿੱਡੀ ਵੱਡੀ ਇਹ ਪ੍ਰੋਬਲਮ ਹੈਗੀ ਹੈ।
ਬਿਲਕੁਲ। ਤੇ ਸਰ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਜਾਣ ਤੋਂ ਪਹਿਲਾਂ CWC immigration ਦੀਆਂ ਡਿਟੇਲਸ ਸਾਂਝੀਆਂ ਕਰ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਆ ਕੈਨੇਡਾ ਦੇ ਵਿੱਚੋਂ। ਬ੍ਰੈਂਪਟਨ ਦੇ ਵਿੱਚ ਸਟੀਲਸ ਐਂਡ ਟੋਰਬੈਮ ਦੇ ਇੰਟਰਸੈਕਸ਼ਨ ਦੇ ਵਿੱਚ ਹੈ ਜੀ, ਤੇ ਇਹਦੇ ਨਾਲ ਨਾਲ ਸਰੀ ਦੇ ਵਿੱਚ 128 ਸਟਰੀਟ ਤੇ 80 ਐਵਨਿਊ ਦੇ ਵਿੱਚ ਹੈ। ਅਸੀਂ ਮੰਡੇ ਟੂ ਫਰਾਈਡੇ 10 ਵਜੇ ਤੋਂ 6 ਵਜੇ ਤੱਕ ਅਵੇਲੇਬਲ ਹੁੰਦੇ ਆ ਜੀ। ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਦਾ ਮੈਟਰ ਹੈਗਾ, ਚਾਹੇ ਤੁਹਾਡਾ ਕੇਸ ਰਿਫਿਊਜ਼ ਹੋ ਗਿਆ ਹੈ, ਚਾਹੇ ਤੁਸੀਂ ਇਮੀਗ੍ਰੇਸ਼ਨ ਦੇ ਵਿੱਚ ਅਪੀਲ ਕਰਨੀ ਚਾਹੁੰਦੇ ਹੋ, ਤੁਸੀਂ Refugee Claim ਕਰਨਾ ਚਾਹੁੰਦੇ ਹੋ, ਰਿਫਿਊਜੀ ਕੇਸ ਫੇਲ ਹੋ ਗਿਆ, ਉਹਦੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਖਿਲਾਫ ਰਿਮੂਵਲ ਆਰਡਰ ਹੈ, ਤੁਸੀਂ ਉਹਦੇ ਤੇ ਰੋਕ ਤੇ ਕੰਮ ਕਰਨਾ ਚਾਹੁੰਦੇ ਹੋ, ਇਹਦੇ ਲਈ, ਇਸ ਸੇਵਾਵਾਂ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ।
ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much, sir.
ਧੰਨਵਾਦ ਜੀ।
ਤੇ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ Refugee Claim ਨੂੰ ਲੈ ਕੇ ਕਾਫੀ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਕਿਸੇ ਵੀ ਤਰ੍ਹਾਂ ਦੀ ਕੋਈ ਲੀਗਲ ਐਡਵਾਈਸ ਲੈਣੀ ਚਾਹੁੰਦੇ ਹੋ ਇਮੀਗ੍ਰੇਸ਼ਨ ਸੰਬੰਧੀ, ਜ਼ਰੂਰ ਕੰਟੈਕਟ ਕਰ ਸਕਦੇ ਹੋ CWC immigration ਦੇ ਨਾਲ ਦਿੱਤੇ ਗਏ ਨੰਬਰਾਂ ਤੇ, ਜਾਂ ਫਿਰ ਅਪਾਇੰਟਮੈਂਟ ਬਣਾ ਕੇ ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।